ਪਿਆਰ ਅੰਦਰ ਜੁੜ ਬੈਠੇ ਗੁਰੂ ਰੂਪ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਿਆਰ ਵਿੱਚ ਮਹਾਰਾਜ ਜੀ ਦੀ ਬਖਸ਼ੀ ਫਤਿਹ ਬੁਲਾਓ। ਸਾਰੀ ਸੰਗਤ ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ, ਜੋ ਖਾਲਸੇ ਜੀ ਦਾ ਪ੍ਰਗਟ ਦਿਵਸ ਆ ਰਿਹਾ, ਖਾਲਸਾ ਸਾਜਨਾ ਦਿਵਸ ਆ ਰਿਹਾ ਹੈ, ਜੋ ਵਿਸਾਖੀ ਦਾ ਪੁਰਬ ਆ ਰਿਹਾ ਹੈ, ਇਹਦੇ ਸਬੰਧ ਚ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜੋ ਭਾਈ ਸਾਹਿਬ ਜੀ ਹੁਣਾਂ ਨੇ ਧੰਨ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਵਿੱਤਰ ਮੁਖ ਵਾਕ ਬਾਣੀ ਸਵਈਏ ਦੀਨਨ ਕੀ ਪ੍ਰਤਿਪਾਲ ਕਰੇ ਨਿਤ, ਇਸ ਪਾਵਨ ਬਾਣੀ ਦੀ ਵਿਚਾਰ ਆਰੰਭ ਕੀਤੀ ਹੈ। ਆਪਾਂ ਬੜੇ ਭਾਗਾਂ ਵਾਲੇ ਹਾਂ। ਅੱਜ ਭਾਵੇਂ ਇਸ ਚੀਜ਼ ਸਾਨੂੰ ਮਹਿਸੂਸ ਨਹੀਂ ਹੋ ਰਹੀ, ਜਿਵੇਂ ਕਥਾ ਵਿੱਚ ਵੀ ਆਪਾਂ ਸਰਵਣ ਕੀਤਾ, ਅਸੀਂ ਸੰਗਤ ਵਿੱਚ ਜਾਣਾ, ਕਥਾ ਸੁਣਨੀ, ਕੀਰਤਨ ਕਰਨਾ ਜਾਂ ਸੁਣਨਾ, ਬਹੁਤਾ ਸਾਡੇ ਅੰਦਰ ਚਾਅ ਨਹੀਂ ਹੁੰਦੀ। ਪਰ ਆਪ ਜੀ ਨੇ ਦੇਖਿਆ ਪਿਛਲੇ ਕੁਝ ਦਿਨਾਂ 'ਚ ਹੀ, ਮਹੀਨੇ ਦੇ ਵਿੱਚ ਵਿੱਚ ਹੀ ਆਪਾਂ ਕਿੰਨੀਆਂ ਖਬਰਾਂ ਸੁਣੀਆਂ, ਕਿੰਨੇ ਨੌਜਵਾਨ ਸੰਸਾਰ ਤੋਂ ਚਲੇ ਗਏ। ਆ ਸਾਡੇ ਨਾਲ ਵੀਰ ਜੀ ਟਰੱਕ ਚਲਾਉਂਦਾ ਸੀ, ਟਰਾਲਾ ਚਲਾਉਂਦਾ ਸੀ, ਪਿਛਲੇ 4-5 ਦਿਨਾਂ ਦੀ ਗੱਲ ਆ। ਨੌਜਵਾਨ, 22-23 ਸਾਲ ਦੀ ਉਮਰ, ਲਕੇਸਰ ਤੋਂ ਜੀ, ਇੰਡੀਆ ਗਿਆ, ਬਸ 2 ਦਿਨ ਬਾਅਦ ਵਾਪਸ ਆ ਜਾਣਾ ਸੀ, ਐਕਸੀਡੈਂਟ ਹੋ ਗਿਆ, ਚੜ੍ਹਾਈ ਕਰ ਗਿਆ। ਕੋਈ ਪਤਾ ਨਹੀਂ ਸਾਧ ਸੰਗਤ ਜੀ ਕਦੋਂ ਕੋਈ ਸਮਾਂ ਕਿਹੜਾ ਆ ਜਾਣਾ। ਪਰ ਜਦੋਂ ਕੋਈ ਸੰਸਾਰ ਤੋਂ ਚਲੇ ਜਾਂਦਾ ਵਾ, ਫੇਰ ਬਸ ਪਛਤਾਵਾ ਹੀ ਆ। ਫਿਰ ਨਾ ਉਹ ਸੰਗਤ ਵਿੱਚ ਜਾ ਸਕਦਾ, ਨਾ ਉਹ ਅੰਮ੍ਰਿਤ ਛਕ ਸਕਦਾ, ਨਾ ਬਾਣੀ ਪੜ੍ਹ ਸਕਦਾ ਜੀ। ਪਰ ਜਿਉਂਦਿਆਂ ਜੀ ਅੱਜ ਯੁੱਗ ਪਦਾਰਥਵਾਦੀ ਹੈ, ਸਾਡੇ ਮਨ ਅੰਦਰ ਬਹੁਤ ਹੀ ਪਦਾਰਥ ਦੀ ਦੌੜ ਲੱਗੀ, ਅਸੀਂ ਸਾਰੇ ਵਿੱਚ ਹੀ ਹਾਂ ਜੀ। ਬਹੁਤ ਜ਼ਿਆਦਾ ਪਦਾਰਥ ਦੀ ਦੌੜ ਲੱਗੀ ਹੈ, ਵੱਧ ਤੋਂ ਵੱਧ ਇਕੱਤਰ ਕਰੀਏ। ਪਰ ਅਸੀਂ ਦੇਖਦੇ ਹਾਂ ਜਿਹੜਾ ਬੰਦਾ ਸੰਸਾਰ ਤੋਂ ਚਲਾ ਗਿਆ, ਉਹਦਾ ਘਰ, ਉਹਦੀਆਂ ਗੱਡੀਆਂ, ਉਹਦੀਆਂ ਜ਼ਮੀਨ ਜਾਇਦਾਦਾਂ, ਸਾਰਾ ਕੁਝ ਇੱਥੇ ਹੀ ਆ ਜੀ। ਭਾਵੇਂ ਇਹ ਬਚਨ ਸਾਡੇ ਅੰਦਰ ਨਹੀਂ ਜਾਂਦੇ। ਜਿਹੜੀਆਂ ਜ਼ਮੀਨਾਂ ਦੇ ਅੱਜ ਅਸੀਂ ਮਾਲਕ ਹਾਂ, ਕਿਤੇ ਸਾਡੇ ਪਿਓ, ਸਾਡੇ ਪਿਤਾ ਜੀ ਮਾਲਕ ਸੀ, ਕਿਤੇ ਸਾਡੇ ਦਾਦਾ ਜੀ ਉਹਨਾਂ ਜ਼ਮੀਨਾਂ ਦੇ ਮਾਲਕ ਸੀ ਜੀ। ਅਸੀਂ 2 ਕਿੱਲੇ ਵੱਧ ਬਣਾ ਲਏ ਹੋਣਗੇ, ਪਰ ਸਾਰਾ ਕੁਝ ਇੱਥੇ ਰਹਿ ਜਾਣਾ। ਅਸੀਂ ਚਲੇ ਗਏ ਤਾਂ ਬੱਚਿਆਂ ਨੇ ਮਾਲਕ ਬਣ ਜਾਣਾ। ਪਰ ਜਿਹੜੀ ਚੀਜ਼ ਆ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ।
ਜੋ ਸਾਡੀ ਜ਼ਿੰਦਗੀ ਦਾ ਮਨੋਰਥ ਹੈ ਜੀ, ਉਹ ਸੰਗਤ ਵਿੱਚ ਆਣ ਕੇ ਹੀ ਉਹਦੀ ਲਗਨ ਲੱਗਣੀ ਹੈ। ਇਸ ਲਈ ਰੋਜ਼ ਮਹਾਰਾਜ ਜੀ ਸਾਨੂੰ ਬਚਨ ਕਰਦੇ ਨੇ, ਜੋ ਬਾਬਾ ਜੀ ਨੇ ਆਖਿਆ ਕਿ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਤੇ ਕਾਰਜ ਸੰਪੂਰਨ ਕਿਵੇਂ ਹੋਣਾ? ਮਹਾਰਾਜ ਕਹਿੰਦੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਸੰਗਤ ਤੋਂ ਬਗੈਰਾ ਸਾਡਾ ਭਲਾ ਨਹੀਂ ਜੀ। ਅੱਜ ਜਿਹੜੇ ਸਮਾਂ, ਜਿਹੜੀ ਘੜੀ ਅਸੀਂ ਗੁਰੂ ਦੇ ਕੋਲ ਬਹਿ ਗਏ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸਟੇ ਜੋ ਕੀਨੋ ਸੋ ਲਾਭ। ਇਹਨੂੰ ਲਾਭ ਕਹਿ ਰਹੇ ਮਹਾਰਾਜ, ਪਰ ਲਾਭ ਵਾਲੇ ਪਾਸੇ ਸਾਡਾ ਮਨ ਜਾ ਕੇ ਖੁਸ਼ ਨਹੀਂ ਹੈ। ਪਰ ਸੰਗਤ ਜੀ ਦੇਖੋ, ਬਚਪਨ ਚਲਿਆ ਗਿਆ, ਜਵਾਨੀ ਚਲੀ ਗਈ, ਅੱਜ ਉਹ ਸਾਡੀਆਂ ਅੱਖਾਂ 'ਚ ਜ਼ੋਰ ਨਹੀਂ ਹੈ ਜੋ ਜਵਾਨੀ ਵਿੱਚ ਸੀ। ਹੌਲੀ ਹੌਲੀ ਅਸੀਂ ਮੌਤ ਵਾਲੇ ਪਾਸੇ ਜਾ ਰਹੇ ਹਾਂ। ਪਤਾ ਨਹੀਂ ਉਹ ਕਦੋਂ ਸਮਾਂ ਆ ਜਾਣਾ, ਕੋਈ ਪਤਾ ਨਹੀਂ। ਪਰ ਜੇ ਜ਼ਿੰਦਗੀ 'ਚ ਮਨੁੱਖ ਸਭ ਤੋਂ ਜੋ ਕੁਝ ਭੁੱਲਿਆ, ਰੱਬ ਨੂੰ ਨਹੀਂ ਭੁੱਲਿਆ ਮਨੁੱਖ, ਮਨੁੱਖ ਮੌਤ ਨੂੰ ਭੁੱਲਿਆ ਜੀ। ਜਿਸ ਬੰਦੇ ਨੂੰ ਮੌਤ ਚੇਤੇ ਆ, ਉਹਨੂੰ ਰੱਬ ਚੇਤੇ ਆ, ਉਹ ਕਦੀ ਕਿਸੇ ਨਾਲ ਧੋਖਾ ਨਹੀਂ ਕਰੇਗਾ। ਤੇ ਮਹਾਰਾਜ ਜੀ ਦੀ ਬਖਸ਼ਿਸ਼ ਆ ਜੀ, ਬੜੇ ਉੱਚੇ ਭਾਗ ਹੋਣ ਤਾਂ ਗੁਰੂ ਦੀ ਸੰਗਤ ਨਸੀਬ ਹੁੰਦੀ ਹੈ। ਬਹੁਤ ਉੱਚੇ, ਬਿਨ ਭਾਗਾਂ ਸਤ ਸੰਗ ਨਾ ਲੱਭੈ। ਇਹ ਗੁਰੂ ਦੀ ਕਿਰਪਾ ਜੀ, ਮਹਾਰਾਜ ਜੀ ਦੀ ਮਿਹਰ ਆ, ਜੇ ਗੁਰੂ ਦੇ ਦਰ ਤੇ ਆਣ ਕੇ ਬੈਠੇ ਆ ਤੇ ਵਿਸਾਖੀ ਦਾ ਪੁਰਬ ਆਪਾਂ ਮਨਾ ਰਹੇ ਜੀ। ਤੇ ਵਿਸਾਖੀ ਦਾ ਸਿੱਖ ਧਰਮ ਵਿੱਚ ਬਹੁਤ ਵੱਡਾ ਮਹੱਤਵ ਆ ਜੀ ਵਿਸਾਖੀ ਦਾ। ਜਿੱਦਣ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਉਦਾਸੀਆਂ ਆਰੰਭ ਕੀਤੀ, ਪਹਿਲੀ ਉਦਾਸੀ ਬਾਬਾ ਜੀ ਹੁਣ ਦੱਸਣਗੇ ਆਪਾਂ ਨੂੰ ਸੁਲਤਾਨਪੁਰ ਸਾਹਿਬ ਤੋਂ, ਜਿੱਦਣ ਸੰਸਾਰ ਦੇ ਜੀਆਂ ਦਾ ਭਲਾ ਕਰਨ ਗਏ, ਉਦਣ ਵੀ ਇੱਕ ਵਿਸਾਖ ਸੀ, ਵਿਸਾਖੀ ਵਾਲਾ ਦਿਨ ਸੀ। ਜਿੱਦਣ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਤੇ ਬਾਉਲੀ ਦਾ ਕੜ੍ਹ ਟੁੱਟਿਆ, ਉਦਣ ਵੀ ਵਿਸਾਖੀ ਸੀ ਜੀ। ਜਿੱਦਣ ਜਲਿਆਂਵਾਲੇ, ਹੋਰ ਬੜੇ ਬਾਬਾ ਜੀ ਦੱਸਣਗੇ ਵਿਸਤਾਰ ਚ, ਜਲਿਆਂਵਾਲੇ ਬਾਗ ਦਾ ਸਾਕਾ ਹੋਇਆ 1919, ਉਦਣ ਵੀ ਵਿਸਾਖੀ। ਜਿੱਦਣ 78 ਚ ਸਾਡੇ ਸਿੰਘ ਸ਼ਹੀਦ ਹੋਏ, ਉਦਣ ਵੀ ਵਿਸਾਖੀ। ਤੇ ਜਿੱਦਣ ਖਾਲਸਾ ਪੰਥ ਮਹਾਰਾਜ ਨੇ ਸਿਰਜਿਆ, ਉਦਣ ਵੀ ਵਿਸਾਖੀ। ਇਸ ਵਿਸਾਖੀ ਦਾ ਬਹੁਤ ਵੱਡਾ ਮਹੱਤਵ ਆ ਜੀ ਸਾਡੀ ਜ਼ਿੰਦਗੀ 'ਚ। ਤੇ ਮਹਾਰਾਜ ਜੀ ਨੇ ਇਸ ਖਾਲਸੇ ਪੰਥ ਦੀ ਸਿਰਜਣਾ ਕੀਤੀ, ਜਿਹੜੀ ਪਰਮਾਤਮਾ ਦੀ ਮੌਜ ਵਿੱਚ ਹੋਈ ਆ। ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ। ਤੇ ਮੌਜ ਵਿੱਚ ਬੰਦਾ ਆਣ ਕੇ ਉਹ ਕੰਮ ਕਰਦਾ ਜਿਹਨੂੰ ਸਭ ਤੋਂ ਵੱਧ ਨੇਹ ਪਿਆਰ ਹੋਵੇ। ਤੇ ਮੈਂ ਬੇਨਤੀ ਜਿਹੜੀ ਕਰਨੀ ਜੀ, ਕੱਲ੍ਹ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਣੇ 10 ਵਜੇ।
ਇਹ ਉਹ ਦਿਹਾੜਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਇੰਜ ਕਹਿ ਲਓ ਕਿ ਆਪਣੀ ਜ਼ਿੰਦਗੀ 'ਚ ਸਭ ਤੋਂ ਵੱਧ ਖੁਸ਼ੀ ਵਾਲਾ ਦਿਨ ਸੀ ਮਹਾਰਾਜ ਜੀ ਦਾ। ਤਾਂ ਹੀ ਮਹਾਰਾਜ ਨੇ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਕਿੱਡੀ ਵੱਡੀ ਉਹ ਦਿਨ ਹੋਏਗਾ, ਕਿੰਨੀਆਂ ਰੌਣਕਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ, ਪਾਵਨ ਧਰਤੀ ਤੇ ਹੋਣਗੀਆਂ, ਜਿੱਦਣ ਭਾਈ ਦਇਆ ਸਿੰਘ ਉਹਨਾਂ ਨੂੰ ਇੱਕ ਨਵਾਂ ਸਰੂਪ ਮਿਲਿਆ ਜੀ। ਨਵੇਂ ਸਰੂਪ ਸਾਨੂੰ ਉਸ ਦਿਨ, ਜਿਹੜਾ ਸਿੰਘ ਨਾਮ ਹੈ ਜੀ, ਸਾਡਾ ਸਿੰਘ ਨਾਮ ਉਸ ਦਿਨ ਮਿਲਿਆ ਸਾਨੂੰ। ਆਹ ਸਰੂਪ ਕਲਗੀਆਂ ਵਾਲੇ ਪਾਤਸ਼ਾਹ ਨੇ ਉਸ ਦਿਨ ਸਾਨੂੰ ਦਿੱਤਾ, ਉਸ ਦਿਨ ਸਾਨੂੰ ਅਧਿਕਾਰ ਮਿਲਿਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਹਾਂ। ਉਹ ਦਿਹਾੜਾ ਜੀ ਕੱਲ੍ਹ ਅਖੰਡ ਪਾਠ ਸਾਹਿਬ ਜੀ ਆਰੰਭ ਹੋਣੇ ਆ। ਮੈਂ ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਕਰਾਂਗਾ ਜੀ, ਆਪਾਂ ਤਨ ਕਰਕੇ, ਮਨ ਕਰਕੇ, ਧਨ ਕਰਕੇ ਵੱਧ ਤੋਂ ਵੱਧ ਸੇਵਾ ਕਰਨੀ ਜੀ। ਤੇ ਮੇਰਾ ਇਹ ਮੰਨਣਾ, ਜਿਹੜਾ ਸਿੱਖ, ਜਿਹੜਾ ਜੀ ਇਸ ਦਿਹਾੜੇ ਤੇ ਜਿੰਨੀ ਵੱਧ ਸੇਵਾ ਕਰੇਗਾ, ਭਾਵਨਾ ਨਾਲ ਮਹਾਰਾਜ ਦੇ ਦਰ ਤੇ ਆਏਗਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਓਡੀ ਵੱਡੀ ਖੁਸ਼ੀ ਆ। ਇਹ ਬਹੁਤ ਖੁਸ਼ੀਆਂ ਭਰਿਆ ਦਿਹਾੜਾ, ਜਿੱਦਣ ਇਸ ਸੰਸਾਰ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਨਿਵੇਕਲਾ, ਇੱਕ ਅਲੱਗ ਪੰਥ ਸੰਸਾਰ 'ਚ ਪ੍ਰਗਟ ਕੀਤਾ ਜੀ। ਦੇਖੋ, ਆਪਾਂ ਗੁਰੂ ਨਾਨਕ ਸਾਹਿਬ ਜੀ ਦਾ ਪੜ੍ਹਦੇ, ਸਿਰਫ 1 ਮਿੰਟ ਸਮਾਪਤੀ ਜੀ। ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ ਆਪਾਂ ਇਹ ਨਹੀਂ ਕਹਿੰਦੇ ਕਿ ਮਹਾਰਾਜ ਦਾ ਜਨਮ ਹੋਇਆ, ਆਪਾਂ ਕੀ ਕਹਿੰਦੇ? ਸਤਿਗੁਰੂ ਨਾਨਕ ਪ੍ਰਗਟਿਆ, ਇਹ ਕਹਿੰਦੇ ਜੀ। ਤੇ ਜਦੋਂ ਦਸਵੇਂ ਪਾਤਸ਼ਾਹ ਜੀ ਦਾ ਸਮਾਂ ਆਉਂਦਾ, ਉਦੋਂ ਕੀ ਕਹਿੰਦੇ ਆ? ਵਾਹ ਪ੍ਰਗਟਿਓ ਮਰਦ ਅਗੰਮੜਾ। ਉਦੋਂ ਹੀ ਪ੍ਰਗਟ ਕਹਿੰਦੇ ਆ ਜਦੋਂ ਖਾਲਸੇ ਦੀ ਗੱਲ ਆ ਗਈ। ਖਾਲਸਾ ਪ੍ਰਗਟਿਓ ਪਰਮਾਤਮਾ ਕੀ। ਖਾਲਸਾ ਦਾ ਵੀ ਜਨਮ ਨਹੀਂ ਹੋਇਆ, ਇਹ ਵੀ ਪ੍ਰਗਟ ਹੀ ਹੋਇਆ। ਇਸੇ ਕਰਕੇ ਇਹ ਬੜਾ ਭਾਗਾਂ ਵਾਲਾ ਦਿਹਾੜਾ ਜੀ। ਵੱਧ ਤੋਂ ਵੱਧ ਸੰਗਤ ਜੀ, ਆਪਾਂ ਮਾਇਆ ਨਾਲ ਵੀ, ਧਨ ਨਾਲ ਵੀ, ਤਨ ਨਾਲ ਵੀ ਤੇ ਮਨ ਨਾਲ ਵੀ। ਜਿੱਦਾਂ ਅੱਜ ਸੰਗਤ ਬੈਠੀ, ਸਾਡੇ ਨੌਜਵਾਨ ਮਗਰ ਬੈਠੇ ਆਪਣੇ ਸਿੰਘ, ਸਾਰਿਆਂ ਨੇ ਬੜੇ ਚਾਅ ਨਾਲ, ਜਿਵੇਂ ਸਾਡੇ ਘਰਾਂ 'ਚ ਵਿਆਹ ਹੁੰਦਾ, ਕੋਈ ਦਿਨ ਖੁਸ਼ੀਆਂ ਹੁੰਦਾ, ਅਸੀਂ ਭੱਜ ਭੱਜ ਕੇ, ਸਾਨੂੰ ਪਤਾ ਨਹੀਂ ਲੱਗਦਾ ਖੁਸ਼ੀ ਵਿੱਚ ਕਦੋਂ ਸਮਾਂ ਲੰਘ ਗਿਆ। ਇੱਦਾਂ ਅਸੀਂ ਵੱਧ ਤੋਂ ਵੱਧ ਬਾਣੀ ਪੜ੍ਹਨੀ ਆ, ਆਪਣੀ ਸੇਵਾ ਕਰਨੀ ਆ। ਤੇ ਇਹ ਸੱਚ ਆ ਜੀ, ਹਰ ਬੰਦੇ ਦੇ ਅੰਦਰ ਔਗਣ ਆ, ਸਾਡੇ ਅੰਦਰ ਵੀ ਔਗਣ ਆ, ਪਰ ਕਦੀ ਵੀ ਖਾਲਸਾ ਕਦੀ ਵੀ ਇਹ ਸੋਚ ਕੇ ਨਹੀਂ ਬਹਿ ਜਾਣਾ, ਬਸ ਆਪਣੀ ਬਾਣੀ ਪੜ੍ਹ ਲਓ, ਆਪਣਾ ਜੀ ਨਿਤਨੇਮ ਘਰੇ ਕਰ ਲਓ, ਜੋ ਹੋ ਜੂ ਸੋ ਹੋ ਜੂ, ਆਪਾਂ ਕੀ ਲੈਣਾ, ਏਦਾਂ ਨਹੀਂ। ਸਿੱਖ ਅਖੀਰਲੇ ਸਵਾਸ ਤੱਕ ਸੰਘਰਸ਼ ਵਿੱਚ ਰਹਿੰਦਾ। ਜਿਵੇਂ ਬਾਬਾ ਜੀ ਨੇ ਦੱਸਿਆ ਨਾ ਕਥਾ 'ਚ ਆਪਾਂ ਨੂੰ ਵੀ ਸਿੱਖ ਸੰਘਰਸ਼ ਆ, ਸੰਘਰਸ਼ੀਲ ਆ। ਅਖੀਰਲੇ ਸਵਾਸ ਤੱਕ ਸਿੱਖ ਨੇ ਸੰਘਰਸ਼ ਵਿੱਚ ਰਹਿਣਾ ਵੀ ਸੱਚੇ ਪਾਤਸ਼ਾਹ, ਮੇਰੇ ਸਵਾਸ ਅਖੀਰਲੇ ਆਉਣ ਤੋਂ ਪਹਿਲਾਂ ਤੁਹਾਡੀ ਕਿਰਪਾ ਨਾਲ ਜੇ ਇੱਕ ਜੀਅ ਵੀ ਮਹਾਰਾਜ ਤੇਰੇ ਨਾਲ ਜੁੜ ਗਿਆ, ਮੇਰਾ ਕੋਈ ਜਪ ਤਪ ਨਹੀਂ, ਮੇਰੇ 'ਚ ਵਿਕਾਰ ਆ, ਮੇਰੇ 'ਚ ਔਗਣ ਆ, ਪਰ ਮੈਨੂੰ ਭਰੋਸਾ ਸਤਿਗੁਰੂ, ਜੇ ਇੱਕ ਜੀਅ ਵੀ ਤੇਰੇ ਨਾਲ ਜੁੜ ਗਿਆ, ਉਹਦੇ ਮਗਰ ਤੂੰ ਮੇਰਾ ਵੀ ਬੇੜਾ ਪਾਰ ਕਰ ਦੇਣਾ।
ਇਸੇ ਕਰਕੇ ਭਾਈ ਹਰ ਸਿੱਖ ਨੇ ਜਿੱਥੇ ਅਸੀਂ ਘਰੇਲੂ ਜ਼ਿੰਮੇਵਾਰੀਆਂ ਨਿਭਾਉਣੀਆਂ, ਬੱਚਿਆਂ ਨੂੰ ਪਾਲਣਾ, ਹੋਰ ਜ਼ਿੰਮੇਵਾਰੀਆਂ, ਕਦੀ ਸਿਰ ਨੀਵਾਂ ਕਰਕੇ ਨਹੀਂ ਬਹਿ ਜਾਣਾ ਜੀ। ਜੇ ਇਦਾਂ ਨੀਵੇਂ ਕਰਕੇ ਬਹਿ ਜਾਂਦੇ, ਬਾਬਾ ਬੋਤਾ ਸਿੰਘ, ਗਰਜਾ ਸਿੰਘ, ਉਹਨਾਂ ਨੇ ਬਹਿ ਜਾਣਾ ਸੀਗਾ, ਉਹਨਾਂ ਨੂੰ ਕੀ ਲੋੜ ਪਈ ਸ਼ਹੀਦੀਆਂ ਦੇਣ ਦੀ? ਨਹੀਂ, ਸਿੱਖ ਕਈ ਵਾਰੀ ਮਨ ਵਿੱਚ ਆ ਜਾਂਦਾ, ਛੱਡੋ ਯਾਰ, ਆਪਾਂ ਕੀ ਲੈਣਾ। ਇਦਾਂ ਨਹੀਂ, ਜਦੋਂ ਇਹ ਵਿਚਾਰ ਆਉਂਦਾ, ਉਦੋਂ ਅਸੀਂ ਚੜ੍ਹਦੀ ਕਲਾ 'ਚ ਨਹੀਂ ਰਹਿੰਦੇ, ਉਦੋਂ ਢਹਿੰਦੀ ਕਲਾ ਵੱਲ ਚਲੇ ਜਾਂਦੇ ਆ। ਸਿੱਖ ਮਾਰਿਆ ਗਿਆ, ਕੁੱਟਿਆ ਗਿਆ, ਬੰਦ ਬੰਦ ਕੱਟੇ ਗਏ ਸਿੱਖ ਦੇ, ਪਰ ਸਿੱਖ ਕਦੀ ਢਹਿੰਦੀ ਕਲਾ 'ਚ ਨਹੀਂ ਗਿਆ। ਇਸੇ ਕਰਕੇ ਆਪਾਂ ਜਿੱਦਾਂ ਵੀ ਮਹਾਰਾਜ ਸਾਨੂੰ ਕੋਈ ਯੋਗਤਾ ਦਿੱਤੀ ਆ, ਨਹੀਂ ਵੀ ਹਲੇ ਕੇਸ ਦਾੜ੍ਹੀ ਰੱਖੇ ਤਾਂ ਵੀ ਕੋਈ ਗੱਲ ਨਹੀਂ, ਪਰ ਵੱਧ ਤੋਂ ਵੱਧ ਅੰਦਰ ਚਾਅ ਨਾਲ, ਭਾਵਨਾ ਨਾਲ, ਸੱਚੇ ਪਾਤਸ਼ਾਹ ਹੈ ਤੇ ਤੇਰੇ ਸਿੱਖ ਹੀ ਆ, ਭਾਵੇਂ ਮਾੜੇ ਆ ਪਰ ਚੰਗੇ ਆ। ਭੈਣਾਂ ਨੂੰ ਵੀ, ਧੀਆਂ ਨੂੰ ਵੀ ਤੇ ਆਪਣੇ ਨੌਜਵਾਨ ਸਭ ਨੂੰ ਬੇਨਤੀ ਆ ਜੀ, ਸਾਰਿਆਂ ਨੂੰ, ਅਸੀਂ ਪਤਾ ਨਹੀਂ ਜ਼ਿੰਦਗੀ 'ਚ ਕਦੋਂ ਅਖੀਰਲਾ ਸਮਾਂ ਆ ਜਾਣਾ, ਪਤਾ ਕੋਈ ਨਹੀਂ, ਪਰ ਜਿੰਨੀ ਦੇਰ ਤੱਕ ਸੰਸਾਰ 'ਚ ਹੈ, ਕੋਈ ਇਹੋ ਜਿਹੇ ਕਰਮ ਕਰੀਏ, ਕੋਈ ਇਹੋ ਜਿਹੇ ਕਾਰਜ ਕਰੀਏ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਸਾਨੂੰ ਖੁਸ਼ੀਆਂ ਮਿਲਣ। ਇਸ ਕਰਕੇ ਆਪ ਨੂੰ ਬੇਨਤੀ ਆ ਜੀ, ਵੱਧ ਤੋਂ ਵੱਧ ਆਪਾਂ ਤਨ ਕਰਕੇ, ਮਨ ਕਰਕੇ, ਧਨ ਕਰਕੇ, ਕੱਲ੍ਹ 10 ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋ ਜਾਣਾ। ਭੈਣਾਂ ਨੂੰ ਵੀ ਬੇਨਤੀ ਆ, ਜਿਹੜੀਆਂ ਅੰਮ੍ਰਿਤਧਾਰੀ ਭੈਣਾਂ ਦਿਨ ਵੇਲੇ ਸ੍ਰੀ ਜਪੁਜੀ ਸਾਹਿਬ ਦੀ ਡਿਊਟੀ ਲਾਉਂਦੀਆਂ, ਨੌਜਵਾਨਾਂ ਨੂੰ ਵੀ ਬੇਨਤੀ ਆ, ਜਿਹੜੇ ਚੌਰ ਸਾਹਿਬ ਕਰਦੇ ਆ, ਪਹਿਰੇ ਤੇ ਖਲੋਤੇ ਹੁੰਦੇ ਆ, ਇਸੇ ਤਰ੍ਹਾਂ ਆਪਾਂ ਲਗਾਤਾਰ 48 ਘੰਟੇ ਮਹਾਰਾਜ ਨੂੰ ਚੌਰ ਸਾਹਿਬ ਹੋਣਾ, ਨਾਲ ਪਹਿਰੇ ਤੇ, ਨਾਲ ਜਪੁਜੀ ਸਾਹਿਬ ਦਾ ਪ੍ਰਵਾਹ ਚੱਲਣਾ, ਨਾਲ ਲੰਗਰਾਂ ਦੀ ਸੇਵਾ ਹੋਣੀ ਆ, ਤੇ ਵੱਧ ਤੋਂ ਵੱਧ ਸਮਾਂ ਆਪਾਂ ਗੁਰੂ ਦੇ ਦਰ ਤੇ ਬਤੀਤ ਕਰਨਾ। ਸਭ ਦਾ ਧੰਨਵਾਦ ਜੀ। ਗੁਰੂ ਕੇ ਲੰਗਰ ਤਿਆਰ ਆ। ਇਸੇ ਤਰ੍ਹਾਂ ਆਪ ਜੀ ਨੇ ਗੁਰੂ ਕੇ